ਇਸ ਵੇਲੇ ਦੀ ਅਹਿਮ ਖਬਰ ਪੰਜਾਬ ਦੇ ਸਕੂਲਾਂ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਇੱਕ ਮਾਰਚ ਤੋਂ ਪੰਜਾਬ ਦੇ ਸਾਰੇ ਸਕੂਲਾਂ ਦਾ ਸਮਾਂ ਬਦਲ ਦਿੱਤਾ ਗਿਆ। ਸਵੇਰੇ ਸਾਢੇ ਅੱਠ ਵਜੇ ਸਕੂਲ ਲੱਗਣਗੇ। ਪ੍ਰਾਇਮਰੀ ਸਕੂਲਾਂ ਨੂੰ ਛੁੱਟੀ ਢਾਈ ਵਜੇ ਹੋਵੇਗੀ। ਅੱਠਵੀਂ ਤੇ ਬਾਰ੍ਹਵੀਂ ਕਲਾਸਾਂ ਤੱਕ ਦੇ ਵਿਦਿਆਰਥੀਆਂ ਨੂੰ ਛੁੱਟੀ ਦੁਪਹਿਰ ਦੋ ਵੱਜ ਕੇ ਪੰਜਾਹ ਮਿੰਟ ਤੇ ਕੀਤੀ ਜਾਵੇਗੀ। ਹਾਲਾਂਕਿ ਬਹੁਤ ਸਾਰੇ ਵਿਦਿਆਰਥੀਆਂ ਦੇ ਪੇਪਰ ਚੱਲ ਰਹੇ ਨੇ, ਦਸਵੀਂ ਕਲਾਸ ਦੇ ਵੀ ਪੇਪਰ ਚੱਲ ਰਹੇ ਨੇ, ਜੋ ਕਿ ਸਤਾਰਾਂ ਮਾਰਚ ਤੱਕ ਪੇਪਰਾਂ ਦੀ ਡੇਟ ਸ਼ੀਟ ਆ। ਸਤਾਰਾਂ ਮਾਰਚ ਨੂੰ ਅਖੀਰਲਾ ਪੇਪਰ ਹੋਵੇਗਾ। ਤਾਂ ਜਿਹੜੀਆਂ ਬੋਰਡ ਦੀਆਂ ਕਲਾਸਾਂ ਨਹੀਂ ਆ ਸਕੂਲਾਂ ਦੇ ਵਿੱਚ, ਉਹਨਾਂ ਵਿਦਿਆਰਥੀਆਂ ਦੇ ਵੀ ਪੇਪਰਾਂ ਦੀ ਸ਼ੁਰੂਆਤ ਮਾਰਚ ਦੇ ਮਹੀਨੇ ਤੋਂ ਸ਼ੁਰੂ ਹੋ ਚੁੱਕੀ ਹੈ। ਤਾਂ ਪਰ ਸਕੂਲਾਂ ਦਾ ਸਮਾਂ ਜਿਹੜਾ ਆ ਬਦਲ ਦਿੱਤਾ ਗਿਆ, ਤਾਂ ਇਹ ਸਮਾਂ ਜਿਹੜਾ ਇੱਕ ਮਾਰਚ ਤੋਂ ਲੈ ਕੇ ਇਕੱਤੀ ਮਾਰਚ ਤੱਕ ਲਾਗੂ ਰਹੇਗਾ। ਤਾਂ ਪੰਜਾਬ ਸਰਕਾਰ ਦੇ ਵੱਲੋਂ, ਸਿੱਖਿਆ ਵਿਭਾਗ ਦੇ ਵੱਲੋਂ ਬਦਲਦੇ ਹੋਏ ਮੌਸਮ ਦੇ ਮੱਦੇਨਜ਼ਰ ਇਹ ਵੱਡਾ ਫੈਸਲਾ ਲਿਆ ਗਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਗਰਮੀ ਦੀ ਸ਼ੁਰੂਆਤ ਹੋ ਚੁੱਕੀ ਹੈ, ਇਸ ਕਰਕੇ ਜਿਹੜਾ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲ ਰਿਹਾ, ਤਾਂ ਇਸ ਕਰਕੇ ਹੀ ਇਹ ਵੱਡਾ ਫੈਸਲਾ ਲਿਆ ਗਿਆ। ਕਿਉਂਕਿ ਪਹਿਲਾਂ ਸਕੂਲਾਂ ਦਾ ਸਮਾਂ ਨੌਂ ਵਜੇ ਸੀ ਜਾਂ ਅੱਠ ਪੰਜਾਹ ਤੇ ਸੀ, ਤਾਂ ਉਹ ਜ਼ਿਆਦਾ ਧੁੰਦ ਵੀ ਪੈਂਦੀ ਸੀ, ਮੌਸਮ ਦੇ ਵਿੱਚ ਥੋੜਾ ਬਦਲਾਅ ਸੀ, ਥੋੜੀ ਸਵੇਰ ਦੇ ਟਾਈਮ ਠੰਡ ਹੁੰਦੀ ਸੀ, ਪਰ ਹੁਣ ਸਵੇਰ ਤੋਂ ਹੀ ਗਰਮੀ ਸ਼ੁਰੂ ਹੋਣੀ ਸ਼ੁਰੂ ਹੋ ਚੁੱਕੀ ਹੈ। ਪਰ ਹਾਲਾਂਕਿ ਅੱਜ ਮੌਸਮ ਦੇ ਵਿੱਚ ਕਾਫੀ ਬਦਲਾਅ ਦੇਖਣ ਨੂੰ ਮਿਲ ਰਿਹਾ, ਪਰ ਹੁਣ ਜਿਹੜਾ ਸਮਾਂ ਸਕੂਲਾਂ ਦਾ ਉਹ ਬਦਲ ਦਿੱਤਾ ਗਿਆ। ਸਵੇਰੇ ਅੱਠ ਵਜੇ ਸਕੂਲ ਲੱਗਿਆ ਕਰਨਗੇ, ਦੁਪਹਿਰ ਢਾਈ ਵਜੇ ਪ੍ਰਾਇਮਰੀ ਸਕੂਲਾਂ ਨੂੰ ਛੁੱਟੀ ਤੇ ਢਾਈ ਵਜੇ ਪ੍ਰਾਇਮਰੀ ਸਕੂਲਾਂ ਤੋਂ ਬਾਅਦ ਜਿਹੜੇ ਨੇ ਦੋ ਵੱਜ ਕੇ ਪੰਜਾਹ ਮਿੰਟ ਤੇ ਅੱਠਵੀਂ ਤੋਂ ਬਾਰ੍ਹਵੀਂ ਤੱਕ ਦੇ ਵਿਦਿਆਰਥੀਆਂ ਨੂੰ ਛੁੱਟੀ ਹੋ ਜਾਇਆ ਕਰੇਗੀ। ਤਾਂ ਇਹ ਬਦਲਦਾ ਮੌਸਮ ਦੇਖਦੇ ਹੋਏ ਪੰਜਾਬ ਸਰਕਾਰ ਤੇ ਸਿੱਖਿਆ ਵਿਭਾਗ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। ਇਸ ਵੇਲੇ ਦੀ ਅਹਿਮ ਖਬਰ ਪੰਜਾਬ ਦੇ ਸਕੂਲਾਂ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਇੱਕ ਮਾਰਚ ਤੋਂ ਪੰਜਾਬ ਦੇ ਸਾਰੇ ਸਕੂਲਾਂ ਦਾ ਸਮਾਂ ਬਦਲ ਦਿੱਤਾ ਗਿਆ। ਸਵੇਰੇ ਸਾਢੇ ਅੱਠ ਵਜੇ ਸਕੂਲ ਲੱਗਣਗੇ। ਪ੍ਰਾਇਮਰੀ ਸਕੂਲਾਂ ਨੂੰ ਛੁੱਟੀ ਢਾਈ ਵਜੇ ਹੋਵੇਗੀ। ਅੱਠਵੀਂ ਤੇ ਬਾਰ੍ਹਵੀਂ ਕਲਾਸਾਂ ਤੱਕ ਦੇ ਵਿਦਿਆਰਥੀਆਂ ਨੂੰ ਛੁੱਟੀ ਦੁਪਹਿਰ ਦੋ ਵੱਜ ਕੇ ਪੰਜਾਹ ਮਿੰਟ ਤੇ ਕੀਤੀ ਜਾਵੇਗੀ। ਹਾਲਾਂਕਿ ਬਹੁਤ ਸਾਰੇ ਵਿਦਿਆਰਥੀਆਂ ਦੇ ਪੇਪਰ ਚੱਲ ਰਹੇ ਨੇ, ਦਸਵੀਂ ਕਲਾਸ ਦੇ ਵੀ ਪੇਪਰ ਚੱਲ ਰਹੇ ਨੇ, ਜੋ ਕਿ ਸਤਾਰਾਂ ਮਾਰਚ ਤੱਕ ਪੇਪਰਾਂ ਦੀ ਡੇਟ ਸ਼ੀਟ ਆ। ਸਤਾਰਾਂ ਮਾਰਚ ਨੂੰ ਅਖੀਰਲਾ ਪੇਪਰ ਹੋਵੇਗਾ। ਤਾਂ ਜਿਹੜੀਆਂ ਬੋਰਡ ਦੀਆਂ ਕਲਾਸਾਂ ਨਹੀਂ ਆ ਸਕੂਲਾਂ ਦੇ ਵਿੱਚ, ਉਹਨਾਂ ਵਿਦਿਆਰਥੀਆਂ ਦੇ ਵੀ ਪੇਪਰਾਂ ਦੀ ਸ਼ੁਰੂਆਤ ਮਾਰਚ ਦੇ ਮਹੀਨੇ ਤੋਂ ਸ਼ੁਰੂ ਹੋ ਚੁੱਕੀ ਹੈ। ਤਾਂ ਪਰ ਸਕੂਲਾਂ ਦਾ ਸਮਾਂ ਜਿਹੜਾ ਆ ਬਦਲ ਦਿੱਤਾ ਗਿਆ, ਤਾਂ ਇਹ ਸਮਾਂ ਜਿਹੜਾ ਇੱਕ ਮਾਰਚ ਤੋਂ ਲੈ ਕੇ ਇਕੱਤੀ ਮਾਰਚ ਤੱਕ ਲਾਗੂ ਰਹੇਗਾ। ਤਾਂ ਪੰਜਾਬ ਸਰਕਾਰ ਦੇ ਵੱਲੋਂ, ਸਿੱਖਿਆ ਵਿਭਾਗ ਦੇ ਵੱਲੋਂ ਬਦਲਦੇ ਹੋਏ ਮੌਸਮ ਦੇ ਮੱਦੇਨਜ਼ਰ ਇਹ ਵੱਡਾ ਫੈਸਲਾ ਲਿਆ ਗਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਗਰਮੀ ਦੀ ਸ਼ੁਰੂਆਤ ਹੋ ਚੁੱਕੀ ਹੈ, ਇਸ ਕਰਕੇ ਜਿਹੜਾ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲ ਰਿਹਾ, ਤਾਂ ਇਸ ਕਰਕੇ ਹੀ ਇਹ ਵੱਡਾ ਫੈਸਲਾ ਲਿਆ ਗਿਆ। ਕਿਉਂਕਿ ਪਹਿਲਾਂ ਸਕੂਲਾਂ ਦਾ ਸਮਾਂ ਨੌਂ ਵਜੇ ਸੀ ਜਾਂ ਅੱਠ ਪੰਜਾਹ ਤੇ ਸੀ, ਤਾਂ ਉਹ ਜ਼ਿਆਦਾ ਧੁੰਦ ਵੀ ਪੈਂਦੀ ਸੀ, ਮੌਸਮ ਦੇ ਵਿੱਚ ਥੋੜਾ ਬਦਲਾਅ ਸੀ, ਥੋੜੀ ਸਵੇਰ ਦੇ ਟਾਈਮ ਠੰਡ ਹੁੰਦੀ ਸੀ, ਪਰ ਹੁਣ ਸਵੇਰ ਤੋਂ ਹੀ ਗਰਮੀ ਸ਼ੁਰੂ ਹੋਣੀ ਸ਼ੁਰੂ ਹੋ ਚੁੱਕੀ ਹੈ। ਪਰ ਹਾਲਾਂਕਿ ਅੱਜ ਮੌਸਮ ਦੇ ਵਿੱਚ ਕਾਫੀ ਬਦਲਾਅ ਦੇਖਣ ਨੂੰ ਮਿਲ ਰਿਹਾ, ਪਰ ਹੁਣ ਜਿਹੜਾ ਸਮਾਂ ਸਕੂਲਾਂ ਦਾ ਉਹ ਬਦਲ ਦਿੱਤਾ ਗਿਆ। ਸਵੇਰੇ ਅੱਠ ਵਜੇ ਸਕੂਲ ਲੱਗਿਆ ਕਰਨਗੇ। ਦੁਪਹਿਰ ਢਾਈ ਵਜੇ ਪ੍ਰਾਇਮਰੀ ਸਕੂਲਾਂ ਨੂੰ ਛੁੱਟੀ ਤੇ ਢਾਈ ਵਜੇ ਪ੍ਰਾਇਮਰੀ ਸਕੂਲਾਂ ਤੋਂ ਬਾਅਦ ਜਿਹੜੇ ਨੇ ਦੋ ਵੱਜ ਕੇ ਪੰਜਾਹ ਮਿੰਟ ਤੇ ਅੱਠਵੀਂ ਤੋਂ ਬਾਰ੍ਹਵੀਂ ਤੱਕ ਦੇ ਵਿਦਿਆਰਥੀਆਂ ਨੂੰ ਛੁੱਟੀ ਹੋ ਜਾਇਆ ਕਰੇਗੀ। ਤਾਂ ਇਹ ਬਦਲਦਾ ਮੌਸਮ ਦੇਖਦੇ ਹੋਏ ਪੰਜਾਬ ਸਰਕਾਰ ਤੇ ਸਿੱਖਿਆ ਵਿਭਾਗ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ।